ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਵਾਲੀ ਵੀਡੀਓ ਦੇ ਵਿੱਚ। ਗੱਲ ਕਰੀਏ ਤਾਜ਼ਾ ਹਾਲਾਤ ਜਿਹੜੇ ਨੇ, ਦੇਖ ਸਕਦੇ ਹੋ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਪੰਜਾਬ ਅਤੇ ਨਾਲ ਲੱਗਦੇ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਅੱਜ ਰਾਤ ਮੌਸਮ ਸਾਫ਼ ਹੀ ਦਿਖਾਈ ਦੇ ਰਿਹਾ ਹੈ। ਦਿਨ ਦੇ ਵੇਲੇ ਕੜਾਕੇ ਦੀ ਧੁੱਪ ਪਈ ਹੈ, ਪਰ ਗਰਮੀ ਦਾ ਅਹਿਸਾਸ ਹੁਣ ਨਾ ਮਾਤਰ ਦੇ ਬਰਾਬਰ ਹੋ ਚੁੱਕਿਆ ਹੈ। ਪੱਛਮੀ ਹਵਾ ਚੱਲ ਰਹੀ ਹੈ, ਤੁਹਾਨੂੰ ਪਤਾ ਹੀ ਹੈ ਕਿ ਪੱਛਮੀ ਹਵਾ ਠੰਡੀ ਹੁੰਦੀ ਹੈ, ਖੁਸ਼ਕ ਹੁੰਦੀ ਹੈ, ਜਿਸ ਦੇ ਨਤੀਜੇ ਵਜੋਂ ਪੰਜਾਬ ਦੇ ਵਿੱਚ ਹੁਮਸ ਹੈ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਮੁੜਕਾ ਪਸੀਨੇ ਵਾਲੀ ਗਰਮੀ ਹੁਣ ਨਾ ਮਾਤਰ ਦੇ ਬਰਾਬਰ ਹੈ। ਤੇਜ਼ ਧੁੱਪ ਦੇ ਨਾਲ ਬੇਸ਼ੱਕ ਧੁੱਪ ਕੜਾਕੇ ਦੀ ਚੁੱਭ ਰਹੀ ਹੈ, ਧੁੱਪ ਲੱਗ ਰਹੀ ਹੈ ਚੁੱਭਣੇ ਵਾਲੀ, ਪਰ ਠੰਡੀ ਹਵਾ ਪੱਛਮੀ ਚੱਲਣ ਦੇ ਕਾਰਨ ਥੋੜ੍ਹੇ ਠੰਡ ਦਾ ਅਹਿਸਾਸ ਵੀ ਨਾਲ ਦੀ ਨਾਲ ਹੋ ਰਿਹਾ ਹੈ। ਦਿਨ ਦੇ ਐਵਰੇਜ ਤਾਪਮਾਨ ਜਿਹੜੇ ਅੱਜ ਨੋਟ ਕੀਤੇ ਗਏ ਉਹ ਸਤਾਈ ਤੋਂ ਲੈ ਕੇ ਉਨੱਤੀ ਡਿਗਰੀ ਵੱਖ-ਵੱਖ ਹਿੱਸਿਆਂ ਵਿੱਚ ਪੰਜਾਬ ਦੇ ਦੇਖੇ ਗਏ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰਿਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕੀਤੀ ਜਾਵੇ ਤਾਂ ਅੱਜ ਰਾਤ ਵੀ ਮੌਸਮ ਥੋੜ੍ਹਾ ਬਹੁਤਾ ਗਰਮੈਸ਼ ਵਾਲਾ ਬਣ ਸਕਦਾ ਹੈ। ਠੰਡ ਅੱਜ ਥੋੜ੍ਹੀ ਜਿਹੀ ਕੱਲ੍ਹ ਨਾਲੋਂ ਘੱਟ ਦੇਖਣ ਨੂੰ ਮਿਲ ਰਹੀ ਹੈ, ਖਾਸ ਤੌਰ ਤੇ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ। ਅੱਜ ਰਾਤ ਜਿਹੜਾ ਐਵਰੇਜ ਤਾਪਮਾਨ ਹੈ ਪੰਜਾਬ ਦਾ ਉਹ ਬਾਈ ਤੋਂ ਤੇਈ ਡਿਗਰੀ ਤੱਕ ਜਾ ਸਕਦਾ, ਜੋ ਕਿ ਵੀਹ ਤੋਂ ਇੱਕੀ ਡਿਗਰੀ ਤੱਕ ਰੁਕਿਆ ਹੋਇਆ ਸੀ, ਉਹ ਬਾਈ ਤੇਈ ਡਿਗਰੀ ਜਾ ਸਕਦਾ। ਪਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਬਾਅਦ ਆਪਾਂ ਗੱਲ ਕਰੀਏ ਅੱਧ ਰਾਤ ਤੋਂ ਬਾਅਦ ਫਿਰ ਠੰਡ ਦਾ ਤਾਪਮਾਨ ਜਿਹੜਾ ਇੱਕ ਵਾਰੀ ਗਿਰਦਾ ਹੋਇਆ ਦਿਖਾਈ ਦੇਵੇਗਾ। ਐਵਰੇਜ ਤਾਪਮਾਨ ਫਿਰ ਘਟ ਕੇ ਵੀਹ, ਉੱਨੀ, ਅਠਾਰਾਂ ਇਸ ਤਰੀਕੇ ਨਾਲ ਤੜਕੇ ਸਵੇਰੇ ਸਮੇਂ ਦੇਖਣ ਨੂੰ ਮਿਲੂਗਾ, ਯਾਨੀ ਕਿ ਸਵੇਰੇ ਸਵੇਰੇ ਫਿਰ ਠੰਡ ਦੇਖਣ ਨੂੰ ਮਿਲ ਸਕਦੀ ਹੈ ਪੰਜਾਬ ਦੇ ਬਹੁਤ ਸਾਰੇ ਇਲਾਕੇ ਦੇ ਵਿੱਚ। ਸਵੇਰੇ ਸਵੇਰੇ ਧੁੰਦ ਦੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਤਕੜੀ ਕਾਰਵਾਈ ਫਿਲਹਾਲ ਨਾ ਮਾਤਰ ਦੇ ਬਰਾਬਰ ਹੈ। ਅਗਰ ਕੋਈ ਹੋਰ ਤਕੜੀ ਕਾਰਵਾਈ ਦਿਖਦੀ ਹੋਈ ਤਾਂ ਉਹਦੇ ਬਾਰੇ ਇੱਕ ਅਲੱਗ ਤੋਂ ਵੀਡੀਓ ਲੈ ਕੇ ਸਾਂਝੀ ਕਰਾਂਗੇ। ਬਣੇ ਰਹੋ Weather Updates Today ਦੇ ਨਾਲ, ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।